ਤੋਂ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਬੁਰਜ ਰਾਜਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਸੋਨਾਲੀਕਾ ਟਰੈਕਟਰ ਵਿਕਾਊ ਆ, ਡੀ ਆਈ ਸੱਠ, ਚੰਗੀ ਕੰਡੀਸ਼ਨ ਦੇ ਵਿੱਚ ਆ, ਸਾਫ ਸੁਥਰਾ ਗਾ। ਦੇਖ ਸਕਦੇ ਹੋ ਕਿ ਆਪਾਂ ਨਿਗਾਹ ਮਰਾ ਦਿੰਨੇ ਆ, ਉਸ ਤੋਂ ਬਾਅਦ ਆਪਾਂ ਬਾਈ ਤੋਂ ਸਾਰੀ ਇਹਦੀ ਡਿਟੇਲ ਲੈ ਲਾਂਗੇ। ਦੇਖ ਸਕਦੇ ਹੋ ਪੂਰੀ ਸਾਫ਼ ਕੰਡੀਸ਼ਨ ਦੇ ਵਿੱਚ ਹੈਗਾ। ਬਾਕੀ ਟਾਇਰ ਤੁਸੀਂ ਦੇਖ ਸਕਦੇ ਹੋ, ਤੀਹ ਕੁ ਪੈਸੇ ਟਾਇਰ ਹੈਗੇ ਮੂਹਰਲੇ ਤੇ ਬੈਕ ਵਾਲੇ ਤਕਰੀਬਨ ਸੱਤਰ ਕੁ ਪੈਸੇ ਹੈਗੇ, ਤੇ ਬਾਕੀ ਛਤਰੀ ਲੱਗੀ ਵੀ ਆ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਸਾਫ ਸੁਥਰਾ ਹੈਗਾ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਜ਼ਿਮੀਂਦਾਰਾਂ ਦੇ ਕੋਲ ਹੀ ਆ। ਜਿਵੇਂ ਘਰ ਦੀ ਲੋੜ ਵਾਸਤੇ ਟਰੈਕਟਰ ਵਰਤਣਾ ਹੁੰਦਾ, ਖੇਤੀਬਾੜੀ ਵਾਸਤੇ, ਉੱਦਾਂ ਹੀ ਟਰੈਕਟਰ ਵਰਤਦੇ ਸੀਗੇ ਤੇ ਖੇਤੀ ਛੱਡੀ ਕਰਕੇ ਸੇਲ ਕਰ ਰਹੇ ਹੈਗੇ। ਤੇ ਇੱਧਰੋਂ ਵੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੇ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ, ਸਾਫ ਸੁਥਰਾ ਟਰੈਕਟਰ ਆ, ਪੂਰਾ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਗਾ। ਬਾਕੀ ਡਬਲ ਲਾਈਟਾਂ ਲੱਗੀਆਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਜਿਹਨੇ ਵੀ ਖਰੀਦਣਾ ਗਾ, ਤੇ ਆਪਾਂ ਬਾਈ ਤੋਂ ਸਾਰੀ ਡਿਟੇਲ ਲੈਂਦੇ ਆ ਤੇ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਆਪਣਾ ਨਾਮ ਦੱਸ ਦਿਓ।
ਰਾਜਵਿੰਦਰ ਜੀ।
ਠੀਕ ਹੈ ਜੀ। ਤੇ ਜਿਹੜਾ ਬਾਈ ਆਪਾਂ ਇਹ ਟਰੈਕਟਰ ਵੇਚਣ ਲੱਗੇ ਆਂਗੇ, ਤੇ ਇਹ ਮਾਡਲ ਕਿੰਨਾ ਗਾ?
ਇਹ ਦੋ ਹਜ਼ਾਰ ਪੰਜ, ਬਾਰ੍ਹਵੇਂ ਮਹੀਨੇ ਦੀ ਛੇ ਤਰੀਕ ਦਾ ਹੈ।
ਦੋ ਹਜ਼ਾਰ ਪੰਜ ਮਾਡਲ ਆ, ਛੇ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੰਜ।
ਪੰਜ ਤਕਰੀਬਨ, ਹਾਂ ਛੇ ਹੀ ਮੰਨ ਕੇ ਚੱਲੋ।
ਠੀਕ ਹੈ, ਲਾਸਟ ਦੇ ਵਿੱਚ ਹੀ ਆਇਆ ਵਾ ਹਨਾ, ਛੇ ਹੀ ਮੰਨ ਲਓ ਤਕਰੀਬਨ ਹਨਾ।
ਹੂੰ ਹੂੰ
ਠੀਕ ਹੈ। ਤੇ ਓਨਰ ਆਪਾਂ ਸੈਕਿੰਡ ਆਂਗੇ,
ਹਾਂ, ਸੈਕਿੰਡ ਆ ਮੇਰੇ ਨਾਲ।
ਆਪਣੇ ਨਾਲ ਹੀ ਹੈਗਾ,
ਹਾਂ, ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਹੈ।
ਹਾਂਜੀ।
ਠੀਕ ਹੈ। ਤੇ ਆਪਾਂ ਹੀ ਮਤਲਬ ਕਿ ਹੁਣ ਚਲਾਇਆ ਉਦੋਂ ਬਾਅਦ?
ਹਾਂ, ਮੇਰੇ ਕੋਲ ਹੀ ਚੱਲਿਆ ਤੇ ਇੰਜਨ ਵੀ ਕਰਵਾਤਾ ਸੀ ਤਾਂ ਹੁਣ ਡਬਲ ਪਝੱਤਰ ਪਾਵਰ ਕਰਵਾਤਾ।
ਠੀਕ ਹੈ, ਇੰਜਣ ਕਰਵਾਇਆ ਪਿਆ।
ਹਾਂ, ਉਹ ਤੋਂ ਬਾਅਦ ਸੀਜ਼ਨ ਲਾਇਆ ਨਹੀਂ ਗਿਆ, ਮਸ਼ੀਨ ਵੇਚਤੀ ਸੀਗੀ।
ਅੱਛਾ, ਪਝੱਤਰ ਦਾ ਕਰਾਤਾ।
ਹਾਂ, ਪਿਛਲੇ ਸਿਆਲ 'ਚ।
ਠੀਕ ਆ, ਊਂ ਸੱਠ ਆ ਹਨਾ।
ਊਂ ਸੱਠ ਆ।
ਠੀਕ ਹੈ। ਤੇ ਉਦੋਂ ਬਾਅਦ ਕੋਈ ਸੀਜ਼ਨ ਨਹੀਂ ਲਾਇਆ?
ਨਹੀਂ ਲਾਇਆ ਨਹੀਂ ਕੋਈ, ਬਸ ਸਾਲਾਂ ਤੇ ਚੱਲਿਆ।
ਠੀਕ ਆ, ਹਲਾਂ ਦੀ ਚੱਲਿਆ ਪਿਆ।
ਹਾਂ ਜੀ।
ਠੀਕ ਹੈ। ਤੇ ਪਹਿਲਾਂ ਮ- ਕੋਈ ਸੀਜ਼ਨ ਲਾਇਆ ਜਾਣੀ ਉਦੋਂ ਪਹਿਲਾਂ ਹਨਾ?
ਪਹਿਲਾਂ ਤਾਂ ਲਾਏ ਆ, ਤਿੰਨ ਚਾਰ ਸੀਜ਼ਨ ਲਾਇਆ ਤੂੜੀ ਦੇ।
ਠੀਕ ਹੈ, ਜਾਣੀ ਕਿ ਉਦੋਂ ਬਾਅਦ ਨਹੀਂ ਲਾਇਆ ਜਦੋਂ ਆਪਾਂ ਪਝੱਤਰ ਦਾ ਕਰਾ ਲਿਆ।
ਉਹ ਹਾਂ, ਬਸ ਕਿਸੇ ਕਾਰਨ ਮਸ਼ੀਨ ਵੇਚਣੀ ਪੈ ਗਈ, ਕੋਈ ਮਜਬੂਰੀ ਬਣ ਗਈ।
ਠੀਕ ਹੈ, ਠੀਕ ਹੈ। ਵੀ ਟਰੈਕਟਰ ਆਪਾਂ ਤਾਂ ਹੀ ਸੇਲ ਕਰ ਰਹੇ ਹਾਂ, ਹੁਣ ਖੇਤੀ ਦਾ ਵੀ ਛੱਡਿਆ ਹਨਾ।
ਖੇਤੀ ਦਾ ਹੜਤਾ ਜੀ।
ਠੀਕ ਹੈ, ਤਾਂ ਕਰਕੇ ਸੇਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਠੀਕ ਆ। ਤੇ ਚਲਾਉਣ 'ਚ ਕਿਵੇਂ ਆ ਬਾਈ?
ਚਲਾਉਣ ਚ ਬਾਈ ਪੂਰਾ ਵਧੀਆ।
ਓਕੇ ਆ ਜਮਾ,
ਹਾਂਜੀ, ਪਾਵਰ ਵੀ ਬਹੁਤ ਵਧੀਆ ਵੀ ਹੁਣ ਪਝੱਤਰ ਹੋਇਆ ਬਾਈ।
ਪਝੱਤਰ ਹੋਇਆ ਵਾ ਹਨਾ।
ਹਾਂਜੀ, ਪਰਵਾਹ ਹੀ ਨਹੀਂ ਕੋਈ।
ਠੀਕ ਹੈ। ਤੇ ਬਾਕੀ ਸਾਫ ਸੁਥਰਾ ਹਨਾ।
ਹਾਂਜੀ ਹਾਂਜੀ।
ਬਾਈ ਆਪਾਂ ਰੇਟ ਇਹਦਾ ਕਿੰਨਾ ਕਰਦੇ ਆਂਗੇ?
ਰੇਟ ਜੀ ਕੋਈ ਨਹੀਂ, ਮਾਨਤਾਨ ਕਰ ਦਾਂਗੇ ਆਪਾਂ, ਫੋਨ ਤੇ ਤਾਂ ਨਹੀਂ ਦੱਸ ਸਕਦੇ।
ਠੀਕ ਆ, ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ, ਵੀ ਜਿਹਨੂੰ ਫਿੱਟ ਆਉਂਦਾ, ਪਸੰਦ ਆਉਂਦਾ ਹਨਾ, ਵੀ ਕਾਲ ਕਰ ਲਏ ਹਨਾ, ਵੀ ਕਾਲ ਤੇ
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਮਾਨਤਾਨ ਕਰਾਂਗੇ, ਜਿਹੜੀ ਜਿੰਨੇ ਜਿਹੜੀ ਚੀਜ਼ ਮੁੱਲ ਆ ਜਿੰਨਾ ਉਹੀ ਮੰਗਾਂਗੇ।
ਹਾਂ ਵੀ ਜੋ ਰੇਟ ਬਣਦਾ ਮਤਲਬ ਵੀ ਓਨਾ ਹੀ ਲੈਣਾ ਹਨਾ, ਬਾਕੀ ਅਗਲਾ ਆ ਕੇ ਦੇਖ ਲੇ, ਪਸੰਦ ਕਰ ਲਏ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਾਕੀ ਦੇਖੇ ਤੋਂ ਚਲਾਏ ਤੋਂ ਪਤਾ ਲੱਗਦਾ ਜੀ।
ਸਹੀ ਗੱਲ ਆ, ਵੀ ਰੇਟ ਤਾਂ ਚਲੋ ਹੋ ਜਾਂਦਾ ਬਾਅਦ ਚ ਹਨਾ, ਗੱਲਬਾਤ ਕਰ ਲਏ ਆ ਕੇ, ਪਹਿਲਾਂ ਫਿੱਟ ਹੋਣਾ ਚਾਹੀਦਾ ਹਨਾ।
ਹਾਂਜੀ ਹਾਂਜੀ। ਪਹਿਲਾਂ ਫਿੱਟ ਹੋਣਾ ਚਾਹੀਦਾ ਜੀ ਬੰਦਾ। ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਤਸੱਲੀ ਕਰ ਸਕਦਾ ਬਾਈ, ਜਿਵੇਂ ਕੋਈ ਵਾਹ ਵੂਹ ਕੇ ਵੇਖਣਾ ਜਾਂ ਕਿਸੇ ਵੀ ਤਰ੍ਹਾਂ।
ਹਾਂਜੀ ਹਾਂਜੀ, ਕੁਛ ਮਰਜ਼ੀ ਰੋਟਾਵੇਟਰ ਪਾਓ, ਕੁਛ ਪਾਓ।
ਠੀਕ ਹੈ, ਵੀ ਸਾਰੇ ਪੱਖ ਤੋਂ ਤਸੱਲੀ ਕਰ ਸਕਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਸਟਾਰਟ ਕਰਕੇ ਦਿਖਾ ਦਿਓ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਕਿਰਾਂ ਸਟਾਰਟ ਕਰਕੇ ਦਿਖਾ ਦਿੰਦੇ ਆਂਗੇ। ਸਟਾਰਟ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ, ਰੇਸ ਦੇ ਕੇ ਵੀ ਦਿਖਾ ਦਿੰਦੇ ਆਂਗੇ। ਦੇਖ ਸਕਦੇ ਹੋ ਧੂੰਆਂ ਦਾ ਵੀ ਜਮਾ ਨਹੀਂ ਮਾਰਦਾਗਾ। ਬਸ ਕਰ ਦੇ ਬੰਦ, ਧੂੰਆਂ ਜਮਾ ਨਹੀਂ ਦਿਖਾਉਂਦਾਗਾ। ਇੰਜਣ ਨੂੰ ਓਕੇ ਆ। ਤੇ ਬਾਕੀ ਬਾਈ ਗੇਰਾਂ ਗੂਰਾਂ ਨੂੰ ਓਕੇ ਜਮਾ।
ਓਕੇ ਹੈ ਜੀ।
ਠੀਕ ਆ, ਸਾਰੇ ਪੱਖਾਂ ਤੋਂ ਵਧੀਆ ਹਨਾ।
ਹਾਂਜੀ ਹਾਂਜੀ।
ਠੀਕ ਆ, ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈਤੀ ਆ ਦੋਸਤੋ, ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ, ਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।
ਮਗਰਿਆੜ ਵੀ ਇਹ ਦਵਿੰਦਰ ਨਾਲ ਦੇ ਇਹਦੇ ਇੰਨਾ।
ਤੇ ਬਾਕੀ ਬਾਈ ਕੁਛ ਚੇਂਜ ਤਾਂ ਨਹੀਂ ਹੋਇਆ ਵਾ, ਬਦਲਿਆ ਵਾ ਤਾਂ ਨਹੀਂ ਕੁਛ, ਮਤਲਬ
ਇਹ ਪਹਿਲਾਂ ਉੱਚੇ ਪੈਡਲ ਸੀ, ਇਕੱਲੇ ਪੈਡਲ ਬਦਲੇ ਵੇ ਵੀਰੇ।
ਕੱਲੇ ਪੈਡਲ ਬਦਲੇ ਆ?
ਹਾਂ, ਪਹਿਲਾਂ ਇਹ ਤਾਂ ਪੈਡਲ ਵਾਲਾ ਸੀ ਤੇ ਬਾਕੀ ਸਾਰਾ ਰੇਲ ਨਾਲ ਸਾਰਾ ਕੁਝ, ਮਗਰਿਆੜ ਵੀ ਨਾਲ ਦੇ ਆ, ਕੋਈ ਗੱਲ ਖਰਿਆ ਨਹੀਂ ਕਿਤੋਂ।
ਠੀਕ ਆ, ਅੱਛਾ ਠੀਕ ਆ, ਵੀ ਸਾਰਾ ਮਤਲਬ Original ਆ।
ਹਾਂ,
ਠੀਕ ਆ, ਵੀ ਹੋਰ ਨਹੀਂ ਆਪਾਂ ਕੁਛ ਵੀ ਬਦਲਿਆ ਹਨਾ।
ਹੋਰ ਕੋਈ ਚੀਜ਼ ਨਹੀਂ, ਬੁਰਸ਼ ਵੀ ਨਹੀਂ ਮਾਰਿਆ ਕਿਤੇ।
ਠੀਕ ਆ, ਅੱਛਾ, ਕੁਛ ਵੀ ਨਹੀਂ ਬਾਕੀ ਹੋਰ ਕਰਿਆ ਹੋਇਆ। ਠੀਕ ਆ। ਲਓ ਦੋਸਤੋ, ਇਹ ਵੀ ਵੱਡੀ ਗੱਲ ਆ ਕਿਉਂਕਿ ਸਾਰਾ ਹੀ Original ਪਿਆ ਗਾ, ਜਿਵੇਂ ਕੰਪਨੀ ਨੂੰ ਆਉਂਦਾ ਹੁੰਦਾ ਗਾ, ਜਮਾਂ ਹੀ ਸਾਰਾ Original ਆ। ਤੇ ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।
ਬਾਕੀ ਇਹ
ਇੱਧਰ ਦੋਸਤੋ ਟਰਾਲੀ ਵਿਕਾਊ ਆ ਬਾਈਆਂ ਦੇ ਕੋਲੇ, ਇਹਦੀ ਵੀ ਆਪਾਂ ਸਾਰੀ ਡਿਟੇਲ ਲੈ ਲੈਂਦੇ ਆ। ਜੈਕ ਵਾਲੀ ਟਰਾਲੀ ਹੈਗੀ, ਦਿਖਾ ਦਿੰਦੇ ਆ ਤੁਹਾਨੂੰ ਆਪਾਂ। ਟਾਇਰ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਪਏ ਆ, ਸਾਫ਼ ਪਏ ਹੈਗੇ। ਇਹਦੀ ਬਾਈ ਦੱਸਿਓ ਡਿਟੇਲ, ਲੰਬਾਈ ਚੌੜਾਈ ਕਿੰਨੀ ਹੈ ਇਹਦੀ?
ਇਹ ਗਿਆਰਾਂ ਛੇ ਹੈ ਜੀ।
ਗਿਆਰਾਂ ਛੇ ਹੈਗੀ।
ਹਾਂਜੀ।
ਠੀਕ ਹੈਗੀ। ਤੇ ਇਹਦੀ ਕੋਈ ਚਾਦਰ ਦੀ ਕੰਡੀਸ਼ਨ?
ਸਾਈਡ ਤੇ ਜਸਤੀ ਚਾਦਰ ਸਾਫ ਆ ਸਾਰੀ, ਵਿੱਚੋਂ ਹੈਗੀਆਂ ਦਾਕੀਆਂ ਜਾਂ ਵਿੱਚੋਂ ਤਾਂ ਅੱਸੀ ਪਰਸੈਂਟ ਹੋਈ ਵੀ ਆ ਖਰਾਬ।
ਠੀਕ ਆ, ਅੱਸੀ ਪਰਸੈਂਟ ਖਰਾਬ ਆ ਹਨਾ, ਟਾਕੀਆਂ ਲੱਗੀਆਂ ਹੋਈਆਂ ਵਿੱਚੋਂ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਕੰਡੀਸ਼ਨ ਹੈਗੀ।
ਹਾਂਜੀ।
ਤੇ ਸਾਈਡ ਤੋਂ ਵਧੀਆ ਪਈ ਹੈਗੀ, ਦੇਖ ਸਕਦੇ ਹੋ ਤੁਸੀਂ।
ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਬਾਈ?
ਟਾਇਰ ਬਾਈ ਅੱਸੀ ਪੈਸੇ ਪਏ ਆ ਦੋਨੇ।
ਟਾਇਰ ਦਾ ਅੱਸੀ ਪੈਸੇ ਪਏ ਆ ਨਾ।
ਹੂੰ, ਦੋਨੇ ਹੀ ਅਸੀਂ ਆਪ ਪਵਾਏ ਹੈਗੇ।
ਇੱਧਰਲਾ ਵੀ ਅੱਸੀ ਪੈਸੇ ਆ। ਅਪੋਲੋ ਦੇ ਆ ਨਾ?
ਹਾਂ ਹਾਂ, ਦੋਨੇ ਹੀ ਅਪੋਲੋ ਦੇ।
ਠੀਕ ਹੈ। ਤੇ ਇੱਧਰਲੇ ਤੁਹਾਨੂੰ ਦੂਸਰਾ ਵੀ ਆਪਾਂ ਦਿਖਾ ਦਿੰਨੇ ਆ। ਇਹ ਆਪਾਂ ਆਪ ਹੀ ਪਵਾਏ ਸੀ ਨਵੇਂ ਹਨਾ?
ਜੈਕ ਵੀ ਆਪ ਲਵਾਇਆ। ਹਾਂ ਹਾਂ, ਨਹੀਂ ਨਹੀਂ, ਲੈ ਤਾਂ ਚੱਲੇ ਵੀ ਸੀਗੇ।
ਅੱਛਾ, ਲੈ ਚੱਲੇ ਵੇ ਸੀ। ਊਂ ਜਾਣੀ ਚੰਗੀ ਕੰਡੀਸ਼ਨ ਦੇ ਵਿੱਚ ਹੀ ਸੀ ਹਨਾ?
ਉਹ ਆਪਣੇ ਨਾ, ਹਾਂ ਹਾਂ, ਆਪਣਾ ਚਾਚੇ ਦੇ ਮੁੰਡੇ ਕੋਲ ਟਰੱਕ ਟਰੁੱਕ ਆ ਨਾ, ਉਹ ਤੋਂ ਲੈ ਲਏ।
ਅੱਸੀ ਪੈਸੇ ਦੇਖ ਸਕਦੇ ਹੋ। ਅੱਛਾ, ਉਹ ਤੋਂ ਲੈ ਲਏ ਸੀ। ਉਹ ਹਜੇ ਵੀ ਚੰਗੀ ਹਾਲਤ ਦੇ ਵਿੱਚ ਪਏ ਆ ਹਨਾ?
ਹੂੰ।
ਤੇ ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਡਾਲਾ ਵੀ ਵਧੀਆ ਪਿਆ, ਦੇਖ ਸਕਦੇ ਹੋ ਤੁਸੀਂ। ਥੱਲੇ ਤੋਂ ਦਿਖਾ ਦਿੰਦੇ ਆ। ਇਸ ਤਰ੍ਹਾਂ ਦੀ ਕੰਡੀਸ਼ਨ ਆ, ਦੇਖ ਸਕਦੇ ਹੋ। ਇਹਦਾ ਰੇਟ ਵੀ ਫੋਨ ਤੇ ਹੋ ਜਾਊਗਾ ਨਾ?
ਫੋਨ ਤੇ ਹੋਈ।
ਠੀਕ ਹੈ, ਇਹਦਾ ਵੀ ਰੇਟ ਫੋਨ ਤੇ ਹੀ ਹੋਊਗਾ ਤੇ ਤੁਸੀਂ ਗੱਲਬਾਤ ਬਾਈਆਂ ਦੇ ਨਾਲ ਕਰ ਸਕਦੇ ਹੋ ਟਰਾਲੀ ਦੇ ਸੰਬੰਧ 'ਚ ਵੀ ਤੇ ਟਰੈਕਟਰ ਦੇ ਸੰਬੰਧ 'ਚ ਵੀ। ਧੰਨਵਾਦ।